हाँ जी, चुनाव प्रचार कैसे चल रहा है?
ਸਰਬ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮਤ ਸਦਕਾ ਚੁਣਾਵ ਪ੍ਰਚਾਰ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ। ਪਿੰਡਾਂ ਪਿੰਡਾਂ ਵਿੱਚ ਜਾ ਰਹੇ ਹਾਂ, ਬੜਾ ਭਰਵਾਂ ਸਹਿਯੋਗ ਮਿਲ ਰਿਹਾ। ਸਾਰੇ ਪਾਸੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਇੱਕ ਪਾਸਾ ਮਾਹੌਲ ਹੈ
ਆਵਾਜ਼ ਘੱਟ।
ਜੀ।
ਪਿੱਛੇ ਚੁੱਪ ਕਰੋ।
ਅੱਜ ਜਿਹੜੀ ਬੈਠਕ ਬੁਲਾਈ ਗਈ, ਪ੍ਰੈਸ ਕਾਨਫਰੰਸ, ਕਿਸ ਮਕਸਦ ਨੂੰ ਲੈ ਕੇ ਬੁਲਾਈ ਗਈ?
ਅੱਜ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਉਹ ਕੱਲ੍ਹ ਬਲਜੀਤ ਸਿੰਘ ਦਾਦੂਵਾਲ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਸ਼ਾਇਦ ਕੁਰੂਕਸ਼ੇਤਰ ਦੀ ਧਰਤੀ ਤੇ ਕੀਤੀ ਹੈ। ਉਹਨਾਂ ਨੇ ਸਾਡੇ ਉੱਤੇ ਇੱਕ ਦੋ ਦੋਸ਼ ਲਾਏ ਨੇ, ਜਿਨ੍ਹਾਂ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੋ ਬਿੰਦਰ ਸਿੰਘ ਖਾਲਸਾ ਹੈ, ਉਹਦੇ ਜਿਹੜਾ ਕਾਫਲਾ ਆਇਆ ਸੀ, ਉਹਦੇ ਵਿੱਚ ਪੰਜਾਬ ਦੀਆਂ ਗੱਡੀਆਂ ਦੇਖਣ ਨੂੰ ਮਿਲੀਆਂ ਨੇ।
ਚੁੱਪ ਕਰਾ ਦੇ ਯਾਰ।
ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਪ੍ਰੈਸ ਕਾਨਫਰੰਸ ਸਾਰੇ ਵੀਰਾਂ ਨੂੰ ਵੀ ਦੱਸਣਾ ਚਾਹੁੰਦਾ, ਸੰਗਤ ਨੂੰ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਮੇਰੇ ਕਾਫਲਾ ਸੀ, ਗੁਰੂ ਸਾਹਿਬ ਦੀ ਕਿਰਪਾ ਸਦਕਾ ਉਹਦੀ ਜਿੰਨੀਆਂ ਵੀ ਵੀਡੀਓਜ਼ ਬਣੀਆਂ ਨੇ, ਭਾਈ ਬਿੰਦਰ ਸਿੰਘ ਖਾਲਸਾ ਦੇ ਨਾਂ ਤੇ ਫੇਸਬੁੱਕ ਤੇ ਪੇਜ ਬਣਿਆ ਹੋਇਆ, ਉਹਦੇ ਵਿੱਚ ਕਾਫਲੇ ਦੀ ਸਾਰੀਆਂ ਵੀਡੀਓ ਸ਼ੇਅਰ ਕੀਤੀਆਂ ਗਈਆਂ ਨੇ। ਉਹਨਾਂ ਵਿੱਚ ਤੁਸੀਂ ਚੰਗੀ ਤਰੀਕੇ ਨਾਲ ਦੇਖ ਸਕਦੇ ਹੋ ਕਿ ਮੇਰੇ ਕਾਫਲੇ ਵਿੱਚ ਕਿਹਦੀਆਂ ਗੱਡੀਆਂ ਸੀ। ਤੇ ਦੂਜੇ ਪਾਸੇ ਭਾਈ ਬਲਜੀਤ ਸਿੰਘ ਦਾਦੂਵਾਲ ਦੇ ਨਾਂ ਤੇ ਵੀ ਪੇਜ ਬਣਿਆ ਹੋਇਆ ਫੇਸਬੁੱਕ ਤੇ, ਉਹਨਾਂ ਦਾ ਕਾਫਲਾ ਵੀ ਲੰਘਿਆ ਸੀਗਾ। ਉਹਦੇ ਵਿੱਚ ਵੀ ਤੁਸੀਂ ਵੀਡੀਓ ਦੇ ਵਿੱਚ ਉਹਨਾਂ ਦੀਆਂ ਗੱਡੀਆਂ ਦੇ ਕਾਫਲੇ 'ਚ ਦੇਖ ਸਕਦੇ ਹੋ ਕਿ ਪੰਜਾਬ ਦੀਆਂ ਗੱਡੀਆਂ ਸੀ ਕਿ ਹਰਿਆਣੇ ਦੀਆਂ ਗੱਡੀਆਂ ਸੀ। ਮੇਰੇ ਨਾਲ ਜੋ ਗੱਡੀਆਂ ਸੀ, ਜਿਸ ਗੱਡੀ ਵਿੱਚ ਮੈਂ ਬੈਠਾ ਸੀ, ਉਹ ਭਾਈ ਸੰਦੀਪ ਸਿੰਘ ਪੁੱਤਰ ਜਗਜੀਤ ਸਿੰਘ ਨਿਵਾਸੀ ਕਾਲਿਆਂਵਾਲੀ। ਦੂਜੀ ਗੱਡੀ ਸੀ ਜਿਹਦੇ ਵਿੱਚ ਬਾਬਾ ਦਰਸ਼ਨ ਸਿੰਘ ਜੀ ਦਾਦੂਵਾਲ ਬੈਠੇ ਸਨ, ਉਹਨਾਂ ਦੀ ਗੱਡੀ ਸੀ ਬਲਤੇਜ ਸਿੰਘ ਰੋਮਾਣਾ ਸਰਪੰਚ ਨੇ ਦਾਦੂ ਦੇ, ਉਹਨਾਂ ਦੀ ਗੱਡੀ ਸੀ। ਤੀਜੀ ਗੱਡੀ ਸੀ ਬਾਬਾ ਗੁਰਮੀਤ ਸਿੰਘ ਜੀ ਬਾਬਾ ਤੁਲਕੇ ਵਾਲੇ, ਉਹਨਾਂ ਦੀ ਆਪਦੀ ਨਿੱਜੀ ਗੱਡੀ ਸੀਗੀ। ਬਾਕੀ ਜਿਹੜੀਆਂ ਗੱਡੀਆਂ ਸੀ ਸਭ ਛੋਟੀਆਂ ਗੱਡੀਆਂ ਸੀ, ਆਮ ਘਰਾਂ ਦੀਆਂ ਗੱਡੀਆਂ ਸੀ। ਤੇ ਬਾਕੀ ਗੱਲ ਜਿਹੜੀ ਉਹਨਾਂ ਨੇ ਕਹੀ ਹੈ ਵੀ ਇਹ ਗੱਡੀਆਂ ਕਿਤੇ ਦੇਖਣ ਨੂੰ ਮਿਲ ਗਏ ਨੇ, ਪਰ ਉਹਨਾਂ ਦੀ ਗੱਲ ਕਿਤੇ ਨਾ ਕਿਤੇ ਮੈਨੂੰ ਸੱਚਾਈ ਲੱਗਦੀ ਹੈ, ਬਿਲਕੁਲ ਦੇਖਣ ਨੂੰ ਉਹਨਾਂ ਨੂੰ ਮਿਲ ਗਏ ਨਹੀਂ ਹੋਣਗੀਆਂ, ਕਿਉਂਕਿ ਜੋ ਇਲਾਕੇ 'ਚ ਗਏ ਹੋਣ, ਇਲਾਕੇ ਦੇ ਪਰਿਵਾਰਾਂ ਨੂੰ ਮਿਲੇ ਹੋਣ, ਤਾਂ ਉਹਨਾਂ ਦੇ ਘਰਾਂ 'ਚ ਗਏ ਹੋਣ, ਤਾਂ ਉਹਨਾਂ ਨੇ ਗੱਡੀਆਂ ਦੇਖੀਆਂ ਹੋਣ ਉਹਨਾਂ ਨੇ। ਜਦੋਂ ਉਹਨਾਂ ਨੂੰ ਮਿਲੇ ਗਿਲੇ ਨਹੀਂ, ਉਹਨਾਂ ਦੇ ਘਰਾਂ 'ਚ ਨਹੀਂ ਗਏ, ਤਾਂ ਉਹਨਾਂ ਦਾ ਗੱਡੀਆਂ ਬਾਰੇ ਉਹਨਾਂ ਨੂੰ ਕੀ ਪਤਾ ਹੋਊਗਾ, ਹਨਾ। ਸਾਰੀਆਂ ਗੱਡੀਆਂ ਸੀ, ਤੁਸੀਂ ਦੇਖ ਸਕਦੇ ਹੋ। ਮੇਰੀਆਂ ਗੱਡੀਆਂ ਤਾਂ ਸਾਰੀਆਂ ਸਾਰੀਆਂ ਛੋਟੀਆਂ ਸੀਗੀਆਂ, ਕੋਈ ਆਲਟੋ ਸੀ, ਕੋਈ ਡਿਜ਼ਾਇਰ ਸੀ, ਸਾਰੇ ਛੋਟੀਆਂ ਗੱਡੀਆਂ ਵਾਲੇ ਸੀ। ਤੇ ਜਿਹੜੇ ਬਾਬੇ ਦੇ ਕਾਫਲੇ ਹੁੰਦੇ ਆ, ਉਹਨਾਂ ਵਿੱਚ ਤੁਸੀਂ ਗੱਡੀਆਂ ਦੇਖ ਸਕਦੇ ਹੋ, ਸਾਰੀਆਂ ਪੰਜਾਬ ਦੀਆਂ ਹੁੰਦੀਆਂ ਨੇ। ਬਾਕੀ ਇੱਕ ਦੋ ਦਿਨਾਂ 'ਚ ਉਹ ਸ਼ਾਇਦ ਰੋਡ ਸ਼ੋਅ ਕਰ ਸਕਦੇ ਆ, ਤਾਂ ਉਹਦੇ ਵਿੱਚ ਤੁਸੀਂ ਵੀ ਗੱਡੀਆਂ ਉਹਨਾਂ ਦੀਆਂ ਦੇਖ ਸਕਦੇ ਹੋ ਵੀ ਉਹ ਕਿੱਦਾਂ ਦੀਆਂ ਗੱਡੀਆਂ ਕਿੱਥੋਂ ਲੈ ਕੇ ਆਉਂਦੇ ਆ।
ਆਮ ਸਿੰਘ ਸਿੱਖ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਆਮ ਸਿੰਘ ਸੰਗਤ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਵੇਂ ਉਹ ਵਾਰ-ਵਾਰ ਇੱਕ ਦੋਸ਼ ਲਾ ਰਹੇ ਆ ਕਿ ਇਹ ਬਾਦਲਾਂ ਦਾ ਬੰਦਾ ਹੈ ਜੀ, ਇਹ ਬਾਦਲ ਖੜੇ ਹੋਏ ਆ, ਹਰਿਆਣੇ ਤੇ ਪੰਜਾਬ ਦੇ ਬਾਦਲ ਇਕੱਠੇ ਹੋ ਗਏ ਆ, ਐਦਾਂ ਦੀ ਕੋਈ ਗੱਲ ਨਹੀਂ ਹੈ। ਜਿਵੇਂ ਇੱਕ ਪਹਿਲਾਂ ਹਾਸੇ ਠੱਠੇ ਵਾਲੀ ਗੱਲ ਹੈ ਵੀ ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿਹੜੇ ਬਾਦਲਾਂ ਦੀ ਗੱਲ ਕਰਦਾ, ਅਸਮਾਨ ਤੇ ਗੁੱਜਣ ਵਾਲੇ ਬਾਦਲਾਂ ਦੀ ਗੱਲ ਕਰਦਾ ਕਿ ਰਾਜਨੀਤੀ ਵਾਲੇ ਬਾਦਲਾਂ ਦੀ ਗੱਲ ਕਰਦੇ ਨੇ। ਸਾਡਾ ਉਹਨਾਂ ਨਾਲ ਕੋਈ ਸੰਬੰਧ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਸੰਬੰਧ ਨਹੀਂ ਹੈ। ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ, ਅਕਾਲ ਪੁਰਖ ਦੀ ਰਹਿਮਤ ਹੈ, ਸੰਤ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੈ, ਉਹਦੇ ਸਦਕਾ ਅਸੀਂ ਚੋਣ ਲੜ ਰਹੇ ਹਾਂ।
ਸੱਚ ਦੀ ਚੋਣ ਲੜ ਰਹੇ ਹਾਂ। ਹੁਣ ਝੂਠ ਕੌਣ ਬੋਲ ਰਿਹਾ? ਤੁਹਾਨੂੰ ਮੈਂ ਬਾਰ-ਬਾਰ ਸਟਾਰਟਿੰਗ ਤੋਂ ਲੈ ਕੇ ਐਂਡਿੰਗ ਤੱਕ ਇਹੀ ਮੈਂ ਵਰਡ ਵਰਤਦਾ ਰਿਹਾ ਕਿ ਸੱਚ ਇੱਕ ਤੇ ਝੂਠ ਦੀ ਜੰਗ ਹੈ। ਤੁਸੀਂ ਆਪ ਦੇਖ ਲਓ ਹੁਣ ਸੱਚ ਕੌਣ ਬੋਲ ਰਿਹਾ ਤੇ ਝੂਠ ਕੌਣ ਬੋਲ ਰਿਹਾ। ਤੇ ਹੁਣ ਪਿਛਲੇ ਦਿਨੀ ਇੱਕ ਬੀਬਾ ਜੀ ਨੇ ਵੀ ਮੇਰੇ ਤੇ ਇੱਕ ਦੋਸ਼ ਲਾਇਆ ਸੀਗਾ ਵੀ ਇਹਨਾਂ ਨੇ ਜੀ ਪਟਵਾਰੀ ਕੋਲੇ ਕੰਮ ਕਰਦੇ ਨੇ ਜੀ, ਉੱਥੋਂ ਇਹਨਾਂ ਨੇ ਇੰਨੇ ਇੰਨੇ ਪੈਸੇ ਲਏ, ਇੰਨੇ ਪੈਸੇ ਲਏ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਜੇ ਮੈਂ ਇੰਨੀ ਮਾਇਆ ਲੈਂਦਾ ਤਾਂ ਸ਼ਾਇਦ ਮੈਂ ਮੋਟਰਸਾਈਕਲ ਵਾਲਾ ਨਾ ਹੁੰਦਾ, ਸ਼ਾਇਦ ਮੈਂ ਵੱਡੀਆਂ ਪਦਵੀਆਂ ਪ੍ਰਾਪਤ ਕਰ ਲੈਂਦਾ। ਤੇ ਦੂਜੀ ਗੱਲ, ਜੇ ਮੈਂ ਇੰਨੀ ਮਾਇਆ ਲੈਂਦਾ ਹੁੰਦਾ ਤਾਂ ਇੰਨਾ ਮੇਰਾ ਪਰਿਵਾਰ, ਮੇਰਾ ਇਲਾਕਾ, ਮੇਰਾ ਪਿੰਡ ਮੇਰੇ ਨਾਲ ਨਾ ਖੜਦਾ। ਜੇ ਮੈਂ ਇਹਨਾਂ ਦੇ ਕੰਮ ਧੰਦੇ ਕੀਤੇ ਆ, ਮੇਰਾ ਇਹਨਾਂ ਨਾਲ ਪਿਆਰ ਸਤਿਕਾਰ ਹੈ, ਮੈਂ ਇਹਨਾਂ ਨਾਲ ਨਿਮਰਤਾ ਨਾਲ ਵਰਤਦਾ, ਮੈਂ ਇਹਨਾਂ ਨਾਲ ਮਿਲਾਪ ਹੈ, ਤਾਂ ਹੀ ਅੱਜ ਇਹ ਮੇਰੇ ਨਾਲੋਂ ਵੱਧ ਕੇ ਇਲੈਕਸ਼ਨ ਲੜ ਰਹੇ ਆ। ਮੇਰਾ ਜਿਹੜਾ ਇਲਾਕਾ ਹੈ, 11 ਪਿੰਡ ਹੈ, ਮੈਂ ਇਹ ਕਹਿੰਦਾ ਵੀ ਮੇਰੇ 11 ਪਿੰਡਾਂ ਦਾ ਇਲੈਕਸ਼ਨ ਹੈ ਇਹ। ਸਾਰਾ ਇਹ ਘਰ ਘਰ ਦਾ ਬੱਚਾ ਬੱਚਾ ਸਾਰਾ ਇਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਪਾ ਰਿਹਾ। ਇੰਨਾ ਸਹਿਯੋਗ ਦਾ ਕਿਤੇ ਨਾ ਕਿਤੇ ਮੈਨੂੰ ਵੀ ਮਹਿਸੂਸ ਹੁੰਦਾ ਵੀ ਮੈਥੋਂ ਨਹੀਂ ਇੰਨੀ ਕਾਰਜ ਕੀਤੇ ਜਾ ਰਹੇ ਜਿੰਨੇ ਇਹ ਕਾਰਜ ਕਰ ਰਹੇ। ਕੋਈ ਆ ਕੇ ਹੁਣ ਦੇਖੋ, ਜਿਸ ਦੁਕਾਨ ਵਿੱਚ ਜਿਸ ਆਪਾਂ ਦਫ਼ਤਰ ਖੋਲ੍ਹਿਆ, ਇਸ ਦੁਕਾਨ ਦਾ ਕਿਰਾਇਆ ਕੋਈ ਹੋਰ ਵੀਰ ਦੇ ਰਿਹਾ। ਦੂਜੇ ਪਾਸੇ ਇੱਥੇ ਜਿਹੜੇ ਚਾਹ ਦੇ ਲੰਗਰ ਹੈ, ਉਹ ਕਿਸੇ ਵੀਰ ਨੇ ਹੋਰ ਸੇਵਾ ਲੈ ਰੱਖੀ ਹੈ। ਕੋਈ ਜਿਹੜੇ ਆਪਣੇ ਪੋਸਟਰਾਂ ਦੀ ਸੇਵਾ ਕਿਸੇ ਨੇ ਸੇਵਾ ਲੈ ਰੱਖੀ ਹੈ। ਸਾਰੇ ਆਪਣਾ ਆਪਣਾ ਕਾਰਜ ਸਮਝ ਕੇ ਇੱਥੇ ਵੱਡੀਆਂ ਸੇਵਾਵਾਂ ਕਰ ਰਹੇ ਨੇ। ਸਾਰਿਆਂ ਦਾ ਮੈਂ ਤੁਹਾਡੇ ਸਦਕਾ, ਤੁਹਾਡੇ ਮੀਡੀਆ ਸਦਕਾ ਵੀ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ।
ਬਿੰਦਰ ਸਿੰਘ ਜੀ, ਤੁਹਾਡੇ ਵਿਰੋਧੀਆਂ ਵੱਲੋਂ ਤੁਹਾਡੇ ਤੇ ਧਨ ਤੇ ਬਾਹੂਬਲ ਦੇ ਜਿਹੜੇ ਦੋਸ਼ ਲੱਗ ਰਹੇ ਆ, ਉਹਨਾਂ ਨੂੰ ਤੁਸੀਂ ਇੱਕ ਦੋ ਸ਼ਬਦਾਂ ਦੇ ਵਿੱਚ ਕਿਵੇਂ ਨਕਾਰੋਗੇ?
ਜਿਹੜੇ ਜੀ ਉਹਨਾਂ ਨੇ ਧਨ ਤੇ ਬਾਹੂਬਲ ਦੇ ਸਹਿਯੋਗ ਦੋਸ਼ ਲਾਏ ਨੇ ਵੀ ਇਹਨਾਂ ਕੋਲੇ ਧਨ ਬਹੁਤ ਹੈ, ਤੁਸੀਂ ਆਪ, ਮੈਂ ਤੁਹਾਨੂੰ ਦੱਸ ਰਿਹਾ ਵੀ ਮੇਰੇ ਕੋਲੇ ਤਾਂ ਕੁਝ ਵੀ ਨਹੀਂ ਹੈ। ਮੈਂ 4 ਕਿੱਲੇ ਵਾਲਾ ਬੰਦਾ, ਮੇਰੇ ਕੋਲੇ ਕਿਹੜੀ ਇੰਨੀ ਮਾਇਆ ਹੈ ਨਾ। ਤੇ ਜਿਹੜੀਆਂ ਗੱਡੀਆਂ ਨੇ, ਕਾਰਾਂ ਨੇ, ਇੱਥੋਂ ਦੇ ਸਹਿਯੋਗੀ ਹੈ, ਦਫ਼ਤਰ ਦਾ ਕਿਰਾਇਆ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਕੋਈ ਹੋਰ ਦੇ ਰਿਹਾ ਨਾ, ਸਾਰੀਆਂ ਸੰਗਤਾਂ ਦੇ ਸਹਿਯੋਗ ਸਦਕੇ ਹੀ ਚੱਲ ਰਿਹਾ। ਬਾਹੂਬਲ ਵਾਲੀ ਜੀ ਕੋਈ ਗੱਲ ਨਹੀਂ, ਬਾਹੂਬਲ ਤਾਂ ਉਹਨਾਂ ਨਾਲ ਹੈ। ਤੁਸੀਂ ਐਂ ਦੇਖੋ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਉਹਨਾਂ ਨਾਲ ਹੈ, ਸਰਕਾਰ ਵੀ ਭਾਈਵਾਲ ਕਿਤੇ ਨਾ ਕਿਤੇ ਆਪਦੀ ਸੇਵਾ ਨਿਭਾ ਰਹੀ ਹੈ। ਪਰ ਦੂਜੇ ਪਾਸੇ ਇੱਕ ਮੈਂ ਸਰਕਾਰ ਦੇ ਨੁਮਾਇੰਦਿਆਂ ਦਾ, ਪ੍ਰਸ਼ਾਸਨ ਦਾ ਇੱਕ ਵਾਰੀ ਧੰਨਵਾਦ ਵੀ ਕਰਨਾ ਚਾਹੁੰਦਾ, ਜਿਹੜਾ ਕਿ ਉਹਨਾਂ ਨੇ ਪਿੰਡਾਂ ਪਿੰਡਾਂ ਵਿੱਚ ਇੱਕ ਅਫਵਾਹ ਉਡਾ ਦਿੱਤੀ ਸੀ, ਸਾਨੂੰ ਫਾਰਮ ਫੜਾਓ ਜੀ, ਅਸੀਂ ਤੁਹਾਡੀਆਂ ਵੋਟਾਂ ਬਣਾ ਕੇ ਦੇ ਦਿਆਂਗੇ ਜੀ, ਜਾਂ ਜਾਅਲੀ ਤਰੀਕੇ ਨਾਲ, ਫੇਕ ਤਰੀਕੇ ਨਾਲ ਆਪ ਖੁਦ ਜਾਅਲੀ ਸਾਈਨ ਮਾਰ ਮਾਰ ਕੇ ਉੱਥੇ ਵੋਟਾਂ ਜਮ੍ਹਾਂ ਕਰਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਤਾਂ ਅਕਾਲ ਪੁਰਖ ਦੀ ਕਿਰਪਾ ਸਦਕਾ ਤੇ ਡੀਸੀ ਸਾਹਿਬ ਦੇ ਸਹਿਯੋਗ ਸਦਕਾ ਤੇ ਉਹ ਜਿਹੜੀਆਂ ਵੋਟਾਂ ਸੀ ਉਹ ਨਹੀਂ ਬਣੀਆਂ। ਸ਼ਾਇਦ ਮੇਰਾ ਜਿੰਨਾ ਕੁ ਧਿਆਨ 'ਚ ਹੈ ਕਿ 8857 ਦੇ ਕਰੀਬ ਜਿਹੜੇ ਮਤਦਾਨ ਹੈ ਉਹ ਦਰਜ ਕੀਤੇ ਗਏ ਨੇ, ਇੰਨੀਆਂ ਹੀ ਵੋਟਾਂ ਬਣੀਆਂ ਨੇ।
ਬਿੰਦਰ ਸਿੰਘ ਜੀ, ਤੁਹਾਡੇ ਵਿਰੋਧੀਆਂ ਵੱਲੋਂ ਦੋਸ਼ ਲਾਏ ਜਾਂਦੇ ਆ ਕਿ ਬਿੰਦਰ ਸਿੰਘ ਦੀ ਕੰਪੇਨ ਨਹੀਂ ਹੈ ਇਹ, ਇਹ ਬਾਦਲਾਂ ਦੀ ਕੰਪੇਨ ਹੈ। ਉਹਦੇ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹ ਦੱਸਣਾ ਚਾਹੁੰਦਾ ਕਿ ਜਿਵੇਂ ਉਹ ਬਾਦਲ ਬਾਦਲ ਕਰ ਰਹੇ ਨੇ, ਬਾਦਲਾਂ ਨਾਲ ਸਾਡਾ ਕਿਸੇ ਤਰ੍ਹਾਂ ਦਾ ਕੋਈ ਸੰਬੰਧ ਨਹੀਂ ਹੈ। ਬਾਦਲਾਂ ਦੀ ਤਾਂ ਸ਼ਾਇਦ ਉਹਨਾਂ ਦੇ ਭਾਈਵਾਲ ਰਹੇ ਹੋਣੇ ਨੇ, ਉਹਨਾਂ ਨੂੰ ਵੱਧ ਪਤਾ ਹੋਣਾ ਕਿ ਕੰਪੇਨ ਕਿਹਦੀ ਹੈ। ਉਹਨਾਂ ਦੀਆਂ ਗੱਡੀਆਂ ਤੋਂ ਪਤਾ ਲੱਗਦਾ ਵੀ ਕਿਹਦੇ ਨਾਲ ਬਾਦਲ ਖੜੇ ਆ, ਕਿਹਦੇ ਨਾਲ ਨਹੀਂ ਖੜੇ।
ਮਿਹਰਬਾਨੀ।
ਸਭ ਤੋਂ ਪਹਿਲਾਂ ਸਮੁੱਚੀਆਂ ਸੰਗਤਾਂ ਨੂੰ ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਹੋ ਰਿਹਾ ਹੈ, ਮੈਂ ਸਾਰੇ ਇਲਾਕੇ ਦਾ ਹੀ ਦੌਰਾ ਕੀਤਾ ਹੈ ਵੀ ਇੱਕ ਤਰਫਾ ਹੀ ਮਾਹੌਲ ਹੈ।
ਜੋ ਇਹ ਸਾਡਾ ਇਲਾਕਾ ਹੈ, ਬਹੁਤ ਹੀ ਸੂਝਵਾਨ ਹੈ, ਪੜ੍ਹੇ ਲਿਖੇ, ਗੁਰਸਿੱਖੀ ਗੁਰਬਾਣੀ ਦੇ ਧਾਰਨੀ ਨੇ, ਇਹਨਾਂ ਨੂੰ ਸੱਚ ਝੂਠ ਦੀ ਪਛਾਣ ਹੈ। ਉਹ ਸਭ ਦੇਖ ਰਹੇ ਨੇ ਵੀ ਦੇਖੋ, ਜਿੱਥੇ ਵੀ ਨਗਰ 'ਚ ਅਸੀਂ ਜਾਂਦੇ ਹਾਂ, ਸਾਨੂੰ ਅੱਗੋਂ ਇਹੀ ਉੱਤਰ ਮਿਲਦਾ ਹੈ ਵੀ ਬਾਬਾ ਜੀ, ਤੁਸੀਂ ਆਉਣ ਦੀ ਖੇਚਲ ਨਾ ਕਰੋ, ਇਹ ਅਸੀਂ ਸਾਰੀ ਕਮਾਨ ਸੰਭਾਲੀ ਹੋਈ ਹੈ, ਬੱਚਾ ਬੱਚਾ ਸਾਡੇ ਨਾਲ ਹੈ। ਇਹ ਜਿਸ ਤਰ੍ਹਾਂ ਹਲਕਾ ਕਾਲਾਂ ਵਾਲੀ ਹੈ, ਭਾਈ ਬਿੰਦਰ ਸਿੰਘ ਜੀ ਖਾਲਸਾ, ਤੇ ਇਹਨਾਂ ਦੀ ਜੋ ਕੰਪੇਨ ਹੈ, ਇਹ ਚਲਾ ਕੌਣ ਰਿਹਾ ਹੈ? ਇਹ ਸੰਗਤ ਚਲਾ ਰਹੀ ਹੈ, ਗੁਰੂ ਦੀ ਸੰਗਤ। ਇਹ ਇਲਾਕੇ ਦੇ ਸੰਤ ਮਹਾਤਮਾ, ਇਲਾਕੇ ਦੇ ਰਾਗੀ ਸਿੰਘ ਸਾਹਿਬਾਨ, ਇਲਾਕੇ ਦੇ ਗ੍ਰੰਥੀ ਸਿੰਘ ਸਾਹਿਬਾਨ, ਇਲਾਕੇ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਇਲਾਕੇ ਦੀਆਂ ਨਗਰ ਪੰਚਾਇਤਾਂ, ਸਮੁੱਚੀਆਂ ਸੰਗਤਾਂ ਇਹ ਚਲਾ ਰਹੀਆਂ ਨੇ। ਭਾਈ ਬਿੰਦਰ ਸਿੰਘ ਖਾਲਸਾ ਦੇ ਜੀਵਨ ਬਾਰੇ ਸਾਰਾ ਇਲਾਕਾ ਚੰਗੀ ਤਰ੍ਹਾਂ ਜਾਣਦਾ ਹੈ, ਤੁਹਾਡੇ ਸਾਹਮਣੇ ਹੈ, ਬੇਦਾਗ ਪੜ੍ਹੇ ਲਿਖੇ ਨੌਜਵਾਨ। ਉਹਨਾਂ ਨੇ ਹੁਣੇ ਹੁਣੇ ਦੱਸਿਆ ਨਾ ਸਾਰਾ ਕੁਝ ਵੀ ਮੈਂ ਕੀ ਹਾਂ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਇਹ ਨਿਮਰਤਾ ਦੇ ਪੁੰਜਨ। ਸੋ ਸਾਡੇ ਸਾਰੇ ਹਲਕਿਆਂ ਤੇ ਬਹੁਤ ਹੀ ਚੜ੍ਹਦੀ ਕਲਾ ਹੈ, ਬਹੁਤ ਵੱਡੀ ਜਿੱਤ ਪ੍ਰਾਪਤ ਕਰਨੀ ਹੈ।
ਉੱਥੇ ਪ੍ਰਧਾਨ ਰਹੇ ਹੈ, ਉਹਨਾਂ ਨੇ ਕਾਰਗੁਜ਼ਾਰੀ ਕਿੱਥੋਂ ਤੱਕ ਰਹੀ, ਕਿੰਨੀ ਸਹੀ ਰਹੀ ਜਾਂ ਗਲਤ ਰਹੀ?
ਦੇਖੋ ਜੀ, ਸੰਗਤਾਂ ਦੇ ਸਾਹਮਣੇ ਹੈ। ਦਾਸ ਵੀ ਮੀਤ ਪ੍ਰਧਾਨ ਰਿਹਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਜੋ ਅਸੀਂ ਉਹਨਾਂ ਸਮਿਆਂ ਦੇ ਵਿੱਚ ਮਤੇ ਪਾਏ, ਪੰਜ ਪਿਆਰੇ ਸਿੰਘ ਸਾਹਿਬਾਨ ਜੋ ਜਥਾ ਤਿਆਰ ਕੀਤਾ ਹਰਿਆਣਾ ਕਮੇਟੀ ਵੱਲੋਂ, ਉਹਨਾਂ ਨੂੰ ਸਪੈਸ਼ਲ ਤੌਰ ਤੇ ਵੀ ਜਿਹੜੇ ਨਗਰ 'ਚ ਵੀ ਅੰਮ੍ਰਿਤ ਸੰਚਾਰ ਕਰਨ ਜਾਣਾ ਹੈ, ਉਹਨਾਂ ਨੂੰ ਹਰ ਇੱਕ ਸਿੰਘ ਨੂੰ 500 ਰੁਪਿਆ ਕਮੇਟੀ ਉਹਨਾਂ ਦਾ ਸਨਮਾਨ ਕਰੂਗੀ ਹਰ ਅੰਮ੍ਰਿਤ ਸੰਚਾਰ ਤੇ ਜਿਹੜੇ ਵੀ ਪਿੰਡ 'ਚ ਜਾਣਗੇ। ਉਦੋਂ ਉਪਰੰਤ ਜਿੰਨੇ ਗ੍ਰੰਥੀ ਸਿੰਘ ਸਾਹਿਬਾਨ ਸਨ, ਉਹਨਾਂ ਦੀ ਬੱਚਿਆਂ ਦੀ ਅਸੀਂ ਪੜ੍ਹਾਈ ਫਰੀ ਕੀਤੀ, ਉਹਨਾਂ ਨੂੰ ਵਧੀਆ ਮਕਾਨ ਬਣਾ ਕੇ ਦਿੱਤੇ ਤੇ ਬਣ ਵੀ ਰਹੇ ਸਨ। ਇਹ ਅਗਲੀ ਗੱਲ ਰਹੀ ਵੀ ਦਾਦੂਵਾਲ ਸਰਦਾਰ ਭੁਪਿੰਦਰ ਸਿੰਘ ਅਸੰਧ ਜੋ ਹੁਣ ਪ੍ਰਧਾਨ, ਇਕੱਠੇ ਇਕਜੁੱਟ ਹੋ ਕੇ ਬਹਿੰਦੇ ਨੇ, ਤੇ ਦਾਦੂਵਾਲ ਨੇ ਜੋ ਭੁਪਿੰਦਰ ਸਿੰਘ ਅਸੰਧ ਤੇ ਦੋਸ਼ ਲਾਏ ਵੀ ਇਹ ਠੱਗ ਪ੍ਰਧਾਨ ਬਣਾਤਾ, ਇਹ ਅਕਾਲੀ ਦਲ ਦਾ ਹੈ, ਇਹ ਬਾਦਲ ਅਕਾਲੀ ਦਲ ਦਾ ਹੈ, ਇਹ ਬਾਦਲ ਦਲ ਦੀ ਕੱਛ ਚੋਂ ਨਿਕਲਿਆ ਹੈ। ਇਹ ਅੱਜ ਉਹੀ ਭੁਪਿੰਦਰ ਸਿੰਘ ਅਸੰਧ ਪ੍ਰਧਾਨ ਵਿਚਾਰਾ ਬੱਕਰੀ ਬਣ ਰਿਹਾ, ਕਹਿਣਾ ਨਹੀਂ ਚਾਹੁੰਦੇ। ਇਹ ਸਾਰਾ ਕੁਝ ਦਾਦੂ ਵਾਲੇ ਦੇ ਹੱਥ 'ਚ ਹੈ, ਦਾਦੂਵਾਲ ਨੇ ਕਮਾਂਡ ਸੰਭਾਲ ਰੱਖੀ ਹੈ। ਹੁਣ ਤੁਸੀਂ ਇੱਕ ਮੈਂ ਹੋਰ ਦੱਸਦਾ ਵੀ ਅਸੀਂ ਇੱਕੋ ਹੀ ਪੰਜਾਬ ਦਾ ਬੰਦਾ ਭਰਤੀ ਕੀਤਾ ਸੀ, ਉਹ ਵੀ ਨਵੀਂ ਕਮੇਟੀ ਸੀ, ਉੱਥੋਂ ਸਕੱਤਰ ਰਿਟਾਇਰ ਹੋਇਆ ਸੀ, ਉਹਨੂੰ ਤਜਰਬਾ ਕਰਕੇ ਤੇ ਉਹਨੂੰ ਅਸੀਂ ਭਰਤੀ ਕੀਤਾ ਸੀ, ਸਕੱਤਰ ਬਣਾਇਆ ਸੀ। ਤੇ ਉਦੋਂ ਇਹਨੇ ਰੌਲਾ ਪਾਇਆ ਵੀ ਦੇਖੋ ਜੀ, ਇਹ ਪੰਜਾਬ ਦੇ ਵਿੱਚੋਂ ਲਿਆ ਕੇ ਇਹਨਾਂ ਨੇ ਸਕੱਤਰ ਲਾਤੇ, ਇਹ ਹਰਿਆਣਾ ਕਮੇਟੀ ਫੇਰ ਪੰਜਾਬ ਦੇ ਹਵਾਲੇ ਕਰਤੀ। ਹੁਣ ਮੈਂ ਦਾਦੂ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਦੇਖੋ ਦਫ਼ਤਰ ਕੁਰੂਕਸ਼ੇਤਰ ਜਾ ਕੇ ਸੰਗਤਾਂ, ਇਹ ਪਲੇਟਾਂ ਕਿਹਦੀਆਂ ਲੱਗੀਆਂ? ਜਿੰਨੇ ਵੱਡੇ ਮੁਲਾਜ਼ਮ ਸਾਰੇ ਪੰਜਾਬ ਦੇ ਵਿੱਚੋਂ ਲਿਆ ਕੇ ਆਪਦੇ ਫਿੱਟ ਕਰਤੇ। ਇਹ ਹਰਿਆਣੇ ਦੇ ਜਿਹੜੇ ਸਾਡੇ ਮੁੰਡੇ ਸੀ ਨਾ, ਉਹ 13-13 14 ਹਜ਼ਾਰ ਤਨਖਾਹ, ਉਹਨਾਂ ਦੀ 17-17 ਹਜ਼ਾਰ ਤਨਖਾਹ, 25-25 30-30 ਹਜ਼ਾਰ ਤਨਖਾਹ ਤੇ ਪੰਜਾਬ ਦੇ ਵਿੱਚੋਂ ਲਿਆ ਕੇ ਲਾਏ। ਸਾਧ ਸੰਗਤ ਜੀ, ਇਹ ਗੱਲਾਂ ਕਿਹੜੀਆਂ ਕਰਦੇ ਨਾ, ਇਹਨਾਂ ਨੇ ਕੁਛ ਨਹੀਂ ਸਵਾਰਿਆ। ਇਹ ਸਭ ਕੁਛ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ। ਇੱਕ ਇਹਨਾਂ ਦੇ ਨਾਲ ਰਾਗੀ ਜਥਾ ਭਾਈ ਗੁਰਸੇਵਕ ਸਿੰਘ ਜੀ ਰੰਗੀਲਾ ਬਹੁਤ ਸੋਹਣਾ ਕੀਰਤਨ ਕਰਦੇ ਨੇ। ਇਹ ਉਹਨਾਂ ਨੂੰ ਹਰ ਜਿੱਥੇ ਵੀ ਨਾਲ ਜਾਂਦੇ ਨਾ, 31,000 ਰੁਪਈਆ ਸਪੈਸ਼ਲ ਦਿੱਤਾ ਜਾਂਦਾ ਹੈ। ਇੰਨਾ ਹਰਿਆਣਾ ਕਮੇਟੀ ਤੇ ਬੋਝ ਬਣ ਰਿਹਾ ਹੈ। ਇਹ ਇੰਨੇ ਮਤਲਬ ਆਪਦੇ ਨਿੱਜੀ ਤੌਰ ਤੇ ਪੰਜਾਬ ਦੇ ਵਿੱਚੋਂ ਲਿਆ ਕੇ ਇਹ ਸਾਰੇ ਗੁਰਦੁਆਰੇ ਹਰਿਆਣੇ ਦੇ ਭਰਤੇ। ਸੋ ਇਹ ਗੱਲਾਂ ਸੋਚਣ ਵਾਲੀਆਂ, ਐਵੇਂ ਦੋਸ਼ ਲਾਉਣਾ। ਹੁਣ ਦੇਖੋ, ਮੈਂ ਵੀ ਕੱਲ੍ਹ ਸੁਣੀ ਦਾਦੂਵਾਲ ਦੀ ਇੰਟਰਵਿਊ, ਐਡਾ ਗੱਪ, ਐਡਾ ਝੂਠ, ਯਾਰ ਗੁਰੂ ਤੋਂ ਡਰੋ। ਕਹਿੰਦਾ ਵੀ ਬਿੰਦਰ ਸਿੰਘ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਲਿਆ ਕੇ ਇਹ ਮਾਇਆ ਛਿੱਟਤੀ, ਮਾਇਆ ਇੰਨੀ ਛਿੱਟਤੀ, ਹਾਂਜੀ। ਮਾਇਆ ਤੋਂ ਉਪਰੰਤ ਐਡੀਆਂ ਐਡੀਆਂ ਗੱਡੀਆਂ ਬਿੰਦਰ ਸਿੰਘ ਨੂੰ ਦੇਤੀਆਂ, ਜਿਹੜੀਆਂ ਕਦੇ ਸੜਕਾਂ ਤੇ ਲੋਕਾਂ ਨੇ ਦੇਖੀਆਂ ਹੀ ਨਹੀਂ। ਤੇ ਉਹ ਤੁਹਾਡੇ ਸਾਹਮਣੇ ਸੀ ਉਹਦੇ, ਕਿਹੜੀਆਂ ਵੱਡੀਆਂ ਗੱਡੀਆਂ ਸੀ, ਕਿਹੜੀਆਂ ਸੀ। ਸੰਗਰ ਦੀ ਗੱਡੀ ਬਿੰਦਰ ਸਿੰਘ ਕੋਲੇ, ਬਾਬਾ ਦਰਸ਼ਨ ਸਿੰਘ ਕੋਲੇ ਸੰਗਰ ਦੀ ਗੱਡੀ। ਸਾਡੀ ਵੀ ਗੱਡੀ ਅਸੀਂ ਨਵੀਂ ਨਹੀਂ ਕਢਾਈ, ਇਹਨੇ ਵੱਡੀ ਰਜੈਂਡਰ ਹੁਣੇ ਕਢਾਈ ਹੈ, ਹੋਰ ਵੱਡੀਆਂ ਗੱਡੀਆਂ ਕਢਾਈਆਂ। ਇਹ ਸਾਡੇ ਤਾਂ ਕੋਲ ਤਾਂ ਪੁਰਾਣੀਆਂ ਗੱਡੀਆਂ, ਸਾਨੂੰ ਜਿਹੜੀ ਸੰਗਤ ਭੇਟ ਕਰ ਦਿੰਦੀ ਹੈ, ਸਾਡੇ ਸ਼ਰਧਾਲੂ ਬੈਠੇ ਨਾ, ਕੋਈ ਅਸੀਂ ਅੱਜ ਤੱਕ ਗੱਡੀ ਤੇ ਪੈਸਾ ਨਹੀਂ ਲਾਇਆ। ਇਹ ਐਵੇਂ ਬੇਬੁਨਿਆਦ ਗੱਲ ਹੈ। ਸਾਧ ਸੰਗਤ ਜੀ, ਇਹ ਬਹੁਤ ਹੀ ਮੀਡੀਏ ਜਰੀਏ ਰਾਹੀਂ ਜਿੱਥੋਂ ਜਿੱਥੋਂ ਵੀ ਸੰਗਤਾਂ ਸੁਣ ਰਹੀਆਂ, ਇਹ ਭਾਈ ਇਹਨਾਂ ਤੋਂ ਬਚੋ। ਇਹਨਾਂ ਦੇ ਨਾਲ ਜੋ ਪੰਥ ਦਾ ਨੁਕਸਾਨ ਕੀਤਾ ਹੈ, ਕੌਮ ਦਾ ਨੁਕਸਾਨ ਕੀਤਾ ਹੈ, ਬਰਗਾੜੀ ਵਰਗੇ ਮੋਰਚੇ ਵਿੱਚ ਹੈ। ਤੇ ਹੁਣ ਰਿਹਾਈ ਜਿਹੜੇ ਸਿੰਘ ਅੰਦਰ ਹੈ ਨਾ, ਉਹ ਛੁੱਟੀ ਤੇ ਸਿੰਘ ਆਇਆ ਹੈ।
ਉਹ ਦੱਸਦਾ ਵੀ ਸਾਡੀ ਰਿਹਾਈ ਦਾਦੂਵਾਲ ਨੇ ਰੋਕ ਛੱਡੀ, ਨਹੀਂ ਅਸੀਂ ਕਿੱਦੇ ਦੇ ਰਿਹਾ ਹੋਏ ਹੁੰਦੇ। ਪਰ ਇਹ ਨਹੀਂ ਚਾਹੁੰਦਾ ਵੀ ਉਹ ਲੋਕ ਬਾਹਰ ਆਉਣ, ਜੇ ਬਾਹਰ ਆ ਗਏ ਤਾਂ ਮੇਰਾ ਤੋਰੀ ਫੁਲਕਾ ਬੰਦ ਹੋ ਜਾਣਾ ਹੈ। ਸੋ ਇਸ ਕਰਕੇ ਸਾਰੇ ਹਲਕਾ ਕਾਲਾਂਵਾਲੀ ਦੇ ਦੂਜੇ ਮੇਰੇ ਸਹਿਯੋਗੀ ਜੋ ਭਾਈ ਅੰਮ੍ਰਿਤਪਾਲ ਸਿੰਘ ਵੱਡਾ ਗੁੜਾ ਤੋਂ, ਭਾਈ ਕੁਲਦੀਪ ਸਿੰਘ ਜੋਗੇਵਾਲਾ ਡੱਬ ਵਾਲੀ ਤੋਂ, ਇਹ ਮੇਰੇ ਸਹਿਯੋਗੀ ਸਾਰੇ ਜਿਨ੍ਹਾਂ ਨੂੰ ਆਪਾਂ ਚੋਣ ਲੜਾ ਰਹੇ ਹਾਂ, ਇਹ ਭਾਈ ਸਾਰੇ ਗੁਰੂ ਮਹਾਰਾਜ ਦੀ ਕਿਰਪਾ ਹੈ, ਬੇਦਾਗ ਚੜ੍ਹਦੀ ਕਲਾ ਵਾਲੇ ਨਾ। ਆਪੋ ਆਪਣੇ ਹਲਕਿਆਂ ਦੇ ਵਿੱਚ ਮੈਂ ਸਾਰੀਆਂ ਸਪੋਰਟਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਵੀ ਇੱਕ ਇੱਕ ਵੋਟ ਰੇਲ ਦੇ ਇੰਜਣ ਤੇ ਮੋਹਰ ਤੁਸੀਂ ਲਾਉਣੀ ਹੈ। ਇਹ ਸਾਰੀਆਂ ਸੰਗਤਾਂ ਨੇ ਚੜ੍ਹਦੀ ਕਲਾ ਕਰਨੀ ਹੈ। ਦੂਜੀ ਅਸੀਂ ਸਪੋਰਟ ਕਰਦੇ ਹਾਂ ਪ੍ਰਕਾਸ਼ ਸਿੰਘ ਸਹੂ ਵਾਲਾ ਚੌਪਟਾ ਤੋਂ, ਉਹਨਾਂ ਦੀ ਵੀ ਸਾਨੂੰ ਅਸੀਂ ਪੂਰੀ ਸਪੋਰਟ ਕਰਦੇ ਹਾਂ, ਉਹਨਾਂ ਨੂੰ ਵੀ ਭਾਈ ਵੋਟਾਂ ਪਾਉਣੀਆਂ। ਇਹ ਇੱਕ ਭਾਈ ਗੁਰਮੇਲ ਸਿੰਘ ਸਿਰਸਾ ਤੋਂ, ਉਹਨਾਂ ਦੀ ਵੀ ਸਾਡੀ ਸਪੋਰਟ ਹੈ ਉਹਨਾਂ ਨੂੰ ਵੀ ਜਿੱਥੇ ਜਿੱਥੇ ਵੋਟਾਂ ਸਰਸੇ ਹਲਕੇ ਵਿੱਚ, ਚੌਪਟਾ ਹਲਕੇ ਦੇ ਵਿੱਚ ਪ੍ਰਕਾਸ਼ ਸਿੰਘ ਸਹੂਵਾਲਾ ਨੂੰ, ਇਹ ਸਿਰਸਾ ਦੇ ਵਿੱਚ ਭਾਈ ਗੁਰਮੇਲ ਸਿੰਘ ਨੂੰ ਇੱਕ ਇੱਕ ਵੋਟ ਪਾਉਣੀ ਹੈ। ਇਹ ਸਾਡੇ ਸਾਰੇ ਸਾਡੇ ਕੈਂਡੀਡੇਟ ਨੇ। ਇਹ ਮੈਂ ਬਹੁਤ ਧੰਨਵਾਦ ਕਰਦਾ ਇਹ ਸਾਰੇ ਹੀ ਪੱਤਰਕਾਰ ਵੀਰਾਂ ਦਾ, ਮਹਾਨ ਸ਼ਖਸੀਅਤਾਂ, ਤੁਸੀਂ ਬੜਾ ਪ੍ਰੇਮ ਕਰਦੇ ਹੋ, ਬੜਾ ਸਤਿਕਾਰ ਕਰਦੇ ਹੋ, ਬਹੁਤ ਬਹੁਤ ਧੰਨਵਾਦ ਕਰਦਾ। ਮਾਸਟਰ ਸੁਰਿੰਦਰਪਾਲ ਸਿੰਘ ਜੀ ਸਾਥੀ, ਇਹ ਭਾਈ ਜਗਤਾਰ ਸਿੰਘ ਜੀ ਤਾਰੀ ਕਹਿੰਦੇ ਨੇ ਆਪਾਂ ਨੂੰ, ਜਿਨ੍ਹਾਂ ਨੇ ਹਰਿਆਣਾ ਸਿੱਖ ਗੁਰਦੁਆਰੇ ਕਮੇਟੀ ਵਾਸਤੇ ਸੰਘਰਸ਼ ਕੀਤਾ ਹੈ, ਮੁੱਢ ਬੰਨ੍ਹਿਆ। ਇੱਕ ਮੈਂ ਗੱਲ ਸੁਣੀ ਸੀ ਵੀ ਦਾਦੂਵਾਲ ਕਹਿੰਦਾ ਮੈਂ ਜੇਲ੍ਹਾਂ ਕੱਟੀਆਂ, ਜੇਲ੍ਹਾਂ ਤਾਂ ਭਾਈ ਜਗਤਾਰ ਸਿੰਘ ਹੋਰਾਂ ਨੇ ਕੱਟੀਆਂ, ਹੋਰ ਕਿੰਨੇ ਨਾ ਜਿਹੜੀ ਇਹਨਾਂ ਦੀ 10-15 ਦਿਨਾਂ ਬਾਅਦ ਵਾਰੀ ਆ ਜਾਂਦੀ ਸੀ। ਇਹ ਦਾਦੂਵਾਲ ਨੇ ਕਿਹੜੀ ਜੇਲ੍ਹ ਕੱਟੀ ਹੈ? ਇਹ ਤਾਂ ਵਿਰੋਧ ਕਰਦਾ ਸੀ ਹਰਿਆਣਾ ਕਮੇਟੀ ਦਾ। ਇਹਨੇ ਜਿਹੜੀਆਂ ਕੈਦਾਂ ਕੱਟੀਆਂ ਜਾਂ ਜੇਲ੍ਹਾਂ ਕੱਟੀਆਂ, ਆਪ ਦੇ ਕੋਈ ਨਿੱਜੀ ਸਵਾਰਥ ਲਈ ਜਾਂ ਨਿੱਜੀ ਤੌਰ ਤੇ ਦੋਸ਼ ਲੱਗੇ, ਉਹਨਾਂ ਵਿੱਚ ਤਾਂ ਜ਼ਰੂਰ ਜੇਲ੍ਹ ਗਿਆ ਹੋਣਾ, ਪਰ ਪੰਥ ਵਾਸਤੇ ਕਿਤੇ ਨਹੀਂ ਗਿਆ, ਕਿਤੇ ਦਿਖਾ ਦਿਓ। ਸੋ ਐਵੇਂ ਨਾ ਭਾਈ ਸੰਗਤਾਂ ਨੂੰ।
ਅਸੀਂ 23 ਸਿੰਘ ਗਏ ਸੀ ਜੀ ਕਾਲਾਂ ਵਾਲੀ ਪਿੰਡੋਂ, ਫਿਰੋਜ਼ਪੁਰ ਦੀ ਜੇਲ੍ਹ ਦੇਖੀ ਹੈ। 23 ਸਿੰਘ ਗਏ ਸੀ ਜੀ ਅਸੀਂ ਕਾਲਾਂ ਵਾਲੀ ਪਿੰਡੋਂ ਅਕਾਲੀ ਮੋਰਚੇ 'ਚ। 23 ਸਿੰਘ ਸਾਰੇ ਪਿੰਡਾਂ 'ਚੋਂ 2 ਕਿਤੋਂ 3 ਸੀ। ਕਾਲਾਂ ਵਾਲੇ ਪਿੰਡ ਦੇ 23 ਸਿੰਘ ਸੀਗੇ, ਇੱਕ ਸਿੰਘ ਮੰਡੀ ਦਾ ਵੀ ਸੀ। ਅਸੀਂ ਫਿਰੋਜ਼ਪੁਰ ਦੀ ਜੇਲ੍ਹ ਦੇਖੀ ਹੈ ਅਕਾਲੀ ਮੋਰਚੇ 'ਚ, 40 ਸਾਲ ਹੋ ਗਏ ਉਸ ਗੱਲ ਨੂੰ, ਕੋਈ 82 ਦੀ ਗੱਲ ਹੈ ਇਹ। ਮੇਰੇ ਵੀਰੋ, ਆਪਣੇ ਧਰਮ ਖਾਤਰ ਲੜਾਈ ਲੜਨਾ ਤਾਂ ਆਪਣਾ ਫਰਜ਼ ਬਣਦਾ ਹੈ। ਆਪਾਂ ਸਿੱਖ ਕੌਮ ਦੇ ਜਿਹੜੀ ਤੁਸੀਂ ਨੌਜਵਾਨ ਬੱਚੇ ਹੋ, ਤੁਸੀਂ ਸਿੱਖੀ ਨੂੰ ਪੈਰਾਂ ਤੇ ਖੜ੍ਹੀ ਕਰੋ, ਬੱਚਿਆਂ ਨੂੰ ਵਿੱਦਿਆ ਪੜ੍ਹਾਓ, ਗੁਰਬਾਣੀ ਸਿਖਾਓ ਅਤੇ ਕਿਸੇ ਅੱਗੇ ਝੁਕਣ ਝੁਕਾਉਣ ਤੋਂ ਗੁਰੂ ਸਾਹਿਬ ਦੇ ਹੁਕਮ ਦੀ ਪਾਲਣਾ ਕਰੋ। ਕਿਸੇ ਤੋਂ ਡਰਨ ਦੀ, ਝੁਕਣ ਦੀ ਲੋੜ ਨਹੀਂ। ਨਾ ਡਰਾਓ ਤੇ ਨਾ ਡਰੋ ਕਿਸੇ ਤੋਂ। ਇੱਕ ਇੱਕ ਵੋਟ ਤੁਸੀਂ ਪਿੰਡਾਂ 'ਚ ਆਪ ਜਾ ਕੇ ਮੰਗੋ ਤੇ ਆਪਣੇ ਭਾਈ ਬਿੰਦਰ ਸਿੰਘ ਖਾਲਸਾ ਤੇ ਬਾਬਾ ਜੀ ਨੂੰ ਦੋਹਾਂ ਦੀ, ਆਪਣੇ ਦੋਨੇ ਹਲਕਿਆਂ ਦੀ ਮੰਗ ਕਰੋ ਵੋਟਾਂ ਦੀ। ਉਹ ਪਿੰਡਾਂ ਦੇ ਵਿੱਚ ਵੜ ਰਿਹਾ ਹੈ, ਧੱਕੇ ਨਾਲ ਵੜ ਰਿਹਾ ਹੈ। ਆਪਣੀਆਂ ਵੋਟਾਂ ਬਚਾਉਣ ਵਾਸਤੇ ਸਾਰੀ ਸੰਗਤ ਨੂੰ ਮਿਹਨਤੀ ਕਰਨੀ ਚਾਹੀਦੀ ਹੈ। ਇਹਨਾਂ ਸ਼ਬਦਾਂ ਦੇ ਨਾਲ ਜੇ ਕੋਈ ਸ਼ਬਦ ਗਲਤ ਬੋਲਿਆ ਗਿਆ ਹੋਵੇ, ਸਰਪੰਚ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।